ਰਾਜਾ ਵੜਿੰਗ ਹਾਏ ਹਾਏ ਕਾਂਗਰਸ ਪਾਰਟੀ ਹਾਏ ਕਾਂਗਰਸ ਪਾਰਟੀ ਹਾਏ ਰਾਜਾ ਵੜਿੰਗ ਹਾਏ ਰਾਜਾ ਵੜਿੰਗ ਹਾਏ ਕਾਂਗਰਸ ਪਾਰਟੀ ਹਾਏ ਰਾਜਾ ਵੜਿੰਗ ਹਾਏ ਹਾਏ ਕਾਂਗਰਸ ਪਾਰਟੀ ਹਾਏ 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 ਰਾਜਾ ਵੜਿੰਗ ਮੁਰਦਾਬਾਦ ਰਾਜਾ ਵੜਿੰਗ ਮੁਰਦਾਬਾਦ ਰਾਜਾ ਵੜਿੰਗ ਮੁਰਦਾਬਾਦ ਰਾਜਾ ਵੜਿੰਗ ਮੁਰਦਾਬਾਦ।
ਆਮ ਪਾਰਟੀ ਦਾ ਉੱਥੇ ਸਾਡੇ ਮਾਨਯੋਗ ਚੀਮਾ ਸਾਹਿਬ ਜੀ ਆਏ ਨੇ ਔਰ ਆਪਾਂ ਗੱਲ ਕਰਾਂਗੇ ਸਾਡੇ ਕੀ ਕਾਂਗਰਸ ਪਾਰਟੀ ਦਾ ਜਿਹੜਾ ਰਾਜਾ ਵੜਿੰਗ ਉਹਨਾਂ ਨੇ ਸਾਡੇ ਬਹੁਤ ਹੀ ਜਿਹੜਾ ਸਾਡੇ ਗ੍ਰਹਿ ਮੰਤਰੀ ਸਾਹਿਬ ਸਰਦਾਰ ਬੂਟਾ ਸਿੰਘ ਉਹਨਾਂ ਵਾਲੇ ਨਾਲ ਟਿੱਪਣੀ ਕਿਉਂ ਕੀਤੀ ਜੀ?
ਆ ਦੇਖੋ, ਸਰਦਾਰ ਬੂਟਾ ਸਿੰਘ ਜੀ ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਪੈਦਾ ਹੋਏ ਔਰ ਜਦੋਂ ਸਾਧਨਾਂ ਦੀ ਘਾਟ ਸੀ, ਜਦੋਂ ਸਿੱਖਿਆ ਦੀ ਘਾਟ ਸੀ, ਜਦੋਂ ਪੜ੍ਹਾਈ ਦੇ ਸਾਧਨ ਨਹੀਂ ਸੀ, ਉਸ ਸਮੇਂ ਉੱਚ ਵਿੱਦਿਆ ਪ੍ਰਾਪਤ ਕੀਤੀ। ਉਸ ਸਮੇਂ ਉਹਨਾਂ ਨੇ ਗ੍ਰੈਜੂਏਸ਼ਨ ਪ੍ਰਾਪਤ ਕੀਤੀ, ਪੋਸਟ ਗ੍ਰੈਜੂਏਸ਼ਨ ਪ੍ਰਾਪਤ ਕੀਤੀ ਔਰ ਡਾਕਟਰੇਟ ਦੀ ਡਿਗਰੀ ਯਾਨੀ ਕਿ ਡੀ ਪ੍ਰਾਪਤ ਕੀਤੀ ਔਰ ਦੇਸ਼ ਦੇ ਹੋਮ ਮਿਨਿਸਟਰ ਬਣੇ। ਅੱਠ ਵਾਰ ਦੇਸ਼ ਦੀ ਪਾਰਲੀਮੈਂਟ ਦੇ ਮੈਂਬਰ ਜੇਤੂ ਰਹੇ, ਆਜ਼ਾਦ ਮੈਂਬਰ ਜੇਤੂ ਰਹੇ, ਉਹ ਵੀ ਪੰਜਾਬ ਚੋਂ ਨਹੀਂ, ਰਾਜਸਥਾਨ 'ਚ ਜਾ ਕੇ ਵੀ ਜੇਤੂ ਰਹੇ। ਸੋ ਉਸ ਲੀਡਰ ਦੇ ਖਿਲਾਫ, ਉਸ ਵਿਅਕਤੀ ਦੇ ਖਿਲਾਫ, ਉਸ ਦੀ ਕਾਸਟ ਨੂੰ ਲੈ ਕੇ, ਉਸ ਦੇ ਧਰਮ ਨੂੰ ਲੈ ਕੇ, ਉਸ ਦੇ ਰੰਗ ਨੂੰ ਲੈ ਕੇ ਨਸਲੀ ਟਿੱਪਣੀਆਂ ਕਰਨੀਆਂ, ਮੈਂ ਸਮਝਦਾ ਕਾਂਗਰਸ ਪਾਰਟੀ ਦੇ ਦਿਮਾਗੀ ਜਿਹੜਾ ਪ੍ਰਗਟਾਵਾ ਗਾ ਦਾ, ਉਹਦੀ ਮਾਨਸਿਕਤਾ ਦਾ ਪ੍ਰਗਟਾਵਾ ਗਾ ਕਿ ਕਿਸ ਤਰ੍ਹਾਂ ਰਾਜਾ ਵੜਿੰਗ ਜਿਹੜਾ ਉਹ ਦਿਮਾਗੀ ਤਵਾਜ਼ਨ ਖੋ ਬੈਠਿਆ ਔਰ ਲਗਾਤਾਰ ਦਲਿਤ ਵਿਰੋਧੀ ਬਿਆਨ ਦੇ ਰਿਹਾ। ਪੰਜਾਬ ਦੀ ਜਿਹੜੀ ਸਾਡੀ ਏਕਤਾ ਤੇ ਅਖੰਡਤਾ ਉਹਨੂੰ ਤੋੜਨ ਦਾ ਯਤਨ ਕਰ ਰਿਹਾ ਹੈਗਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਕਦੇ ਨਫ਼ਰਤ ਦੇ ਬੀਜ ਪੈਦਾ ਨਹੀਂ ਹੋਏ। ਇਹ ਨਫ਼ਰਤ ਦੇ ਬੀਜ ਪੈਦਾ ਕਰਨ ਦੀ ਗੱਲ ਜਿਹੜੀ ਆ ਰਾਜਾ ਵੜਿੰਗ ਕਰ ਰਿਹਾ, ਉਹਨੂੰ ਪੰਜਾਬ ਦੇ ਲੋਕ, ਤਰਨਤਾਰਨ ਦੇ ਲੋਕ ਮੂੰਹ ਤੋੜ ਜਵਾਬ ਦੇਣਗੇ।
ਸਰ ਜੀ ਜਾਤੀ ਦਾ ਇਹਨਾਂ ਦੇ ਮਨਾਂ 'ਚ ਕਿਉਂ ਨਹੀਂ ਜਾਂਦਾ? ਜਾਤੀ ਦਾ ਜਿਹੜਾ ਕਰ ਰਹੇ ਵਿਰੋਧ, ਜਾਤੀ ਇਹਨਾਂ ਦੇ ਮਨਾਂ 'ਚ ਕਿਉਂ ਨਹੀਂ ਜਾਂਦੀ ਕਾਂਗਰਸ?
ਇਹ ਰਾਜਾ ਸ਼ਾਹੀ ਜਿਹੜੀ ਸੋਚ ਹੈ ਇਹਨਾਂ ਦੀ, ਰਜਵਾੜਾ ਸ਼ਾਹੀ ਸੋਚ ਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਿਲਕੁਲ ਸਪਸ਼ਟ ਕਿਹਾਗਾ, ਸੰਵਿਧਾਨ ਦੇ ਅੰਦਰ ਲਿਖਿਆਗਾ ਕਿ ਕਿਸੇ ਵੀ ਵਿਅਕਤੀ ਦੇ ਨਾਲ ਰੰਗ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ, ਕਿਸੇ ਹੋਰ ਉਹਦੀ ਗ- ਉਹਦੇ ਕਰਕੇ ਡਿਸਪੈਰਿਟੀ ਦੇ ਹਿਸਾਬ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ। ਪਰ ਲੇਕਿਨ ਜੇ ਅੱਜ 21ਵੀਂ ਸਦੀ ਦੇ ਅੰਦਰ ਵੀ ਕਾਂਗਰਸ ਪਾਰਟੀ ਜਿਹੇ ਨੇਤਾ ਨੇ, ਤਾਂ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਸੋਚ ਕੀ ਆ।
ਸਰ ਜੀ, ਅੱਜ ਇਸੇ ਕਰਕੇ ਤੁਸੀਂ ਕਿ ਰੋਸ ਪ੍ਰਦਰਸ਼ਨ ਕੀਤਾ ਨੇ ਆ ਕੇ, ਤੇ ਇਹ ਕੀ ਮੈਸੇਜ ਕੀ ਦੇਣਾ ਆਪਣੇ ਇਹਦੇ ਬਾਰੇ?
ਅਸੀਂ ਅੱਜ ਅਸੀਂ ਪ੍ਰੋਟੈਸਟ ਕੀਤਾਗਾ ਅੱਜ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਆ, ਦਲਿਤਾਂ ਦੇ ਖਿਲਾਫ ਆ, ਉਹਦੀ ਮਾਨਸਿਕਤਾ ਦਲਿਤ ਵਿਰੋਧੀ ਆ, ਉਹ ਪੰਜਾਬ ਦੇ ਕਿਸੇ ਵੀ ਦਲਿਤ ਲੀਡਰ ਨੂੰ ਰਿਸਪੈਕਟ ਨਹੀਂ ਦੇਣਾ ਚਾਹੁੰਦੀ।
ਹਾਂਜੀ
ਔਰ ਤਰਨਤਾਰਨ ਦੇ ਲੋਕ ਜਿਹੜੇ ਨੇਗੇ ਉਹਨਾਂ ਦੀ ਡਿਸਰੈਸਪੈਕਟ, ਉਹਨਾਂ ਦੇ ਵਿੱਚ ਆ ਕੇ, ਉਹਨਾਂ ਦੇ ਸਾਹਮਣੇ ਖੜੇ ਹੋ ਕੇ ਉਸ ਭਾਈਚਾਰੇ ਦੀ ਜਿਹੜੀ ਆ ਉਹ ਡਿਸਰੈਸਪੈਕਟ ਕਰਕੇ ਗਿਆਗਾ, ਯਾਨੀ ਉਹਨਾਂ ਦੀ ਬੇਇੱਜ਼ਤੀ ਕਰਕੇ ਗਿਆਗਾ ਰਾਜਾ ਵੜਿੰਗ, ਔਰ ਤਰਨਤਾਰਨ ਦੇ ਲੋਕ ਜਿਹੜਾ ਉਹਨੂੰ ਜਵਾਬ ਦੇਣਗੇ।
ਜਿਹੜੇ ਰਾਜੇ ਵੜਿੰਗ ਨੇ ਇੱਕ ਟਿੱਪਣੀ ਕੀਤੀ ਸੀ, ਸਾਡੇ ਮਾਨਯੋਗ ਜਿਹੜੇ ਗ੍ਰਹਿ ਮੰਤਰੀ ਕਾਂਗਰਸ ਪਾਰਟੀ ਦੇ ਵਿੱਚ ਰਹੇ ਸੀ ਸਰਦਾਰ ਬੂਟਾ ਸਿੰਘ ਜੀ, ਉਹਨਾਂ ਦੇ ਜੋ ਟਿੱਪਣੀ ਕੀਤੀ ਸੀ ਉਹਦੇ ਵਿਰੋਧ ਦੇ ਵਿੱਚ ਸਾਡੇ ਜਿਹੜੇ ਆਮ ਪਾਰਟੀ ਦੇ ਮਾਨਯੋਗ ਚੀਮਾ ਜੀ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਸੀ ਉਹਨਾਂ ਦੇ ਮੁੱਖ ਦਫ਼ਤਰ ਅੱਗੇ। ਉਹ ਇਹਨਾਂ ਨੂੰ ਕਹੇ ਕਿ ਜੋ ਕਾਂਗਰਸ ਪਾਰਟੀ ਦੇ ਅੰਦਰੂਨੀ ਜਾਤੀਵਾਦ ਅਜ ਨਹੀਂ ਜਾ ਰਿਹਾ, ਜਿਸ ਕਰਕੇ ਇਹਨਾਂ ਨੇ ਕੋਈ ਵੀ ਸਮਾਜ ਵੰਡੀਆਂ ਪਾ ਕੇ ਰੱਖਦੇ ਨੇ, ਮਗਰ ਸਭ ਤੋਂ ਪਹਿਲਾਂ ਕਿ ਜਾਤੀਵਾਦ ਨੂੰ ਕਾਂਗਰਸ ਪਾਰਟੀ ਨੂੰ ਆਪਣਾ ਅੰਦਰ ਦਾ ਜਿਹੜਾ ਅੰਦਰ ਅੰਦਰੂਨੀ ਆ ਉਹ ਅਜੇ ਇਹਨਾਂ ਦਾ ਖੋਖਲਾਪਨ ਆ ਰਿਹਾ। ਸਭ ਤੋਂ ਵੱਡੀ ਇਹ ਗੱਲ ਕਿ ਜਿਹੜੀ ਜਾਤੀਵਾਦ ਅਜੇ ਵੀ ਉਹਨੇ ਪੜ੍ਹੇ ਲਿਖੇ ਉਹਨਾਂ ਡਿਗਰੀ ਕੀਤੀ ਸੀ, ਪਰ ਰਾਜੇ ਵੜਿੰਗ ਨੇ ਇੱਕ ਉਹ ਟਿੱਪਣੀ ਕੀਤੀ ਆ ਜੋ ਨਿੰਦਣਯੋਗ ਆ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਨਾਲ ਪਰਮਜੀਤ ਸਿੰਘ।